ਕੱਲ ਬਾਅਦ ਮੇਰੇ ਨਾਲ ਦੇ ਦੀ ਆਪਣਾ ਮਾਸਟਰ ਉਹਨਾਂ ਗੋਲੀ ਮਾਰ ਕੇ ਡੈਥ ਕਰਤੀ ਪਰਸ ਹੋਰ ਬੀਤੀ ਰਾਤ 23 ਤਰੀਕ ਨੂੰ ਮੈਨੂੰ ਨਹੀਂ ਪਤਾ ਮੈਂ ਸੁੱਤਾ ਹਾਂ ਕਰੇ ਤੇ ਬਾਹਰ ਰੌਲਾ ਪਿਆ ਵੰ ਮਮੀ ਉਹਨਾਂ ਮੈਨੂੰ ਉਠਾ ਕੇ ਖੜਿਆ ਵਾ ਵੀ ਬਾਹਰ ਕੋਈ ਗੱਲ ਹੋ ਰੌਲਾ ਪੈੰਦਿਆ ਵਾ ਜਦੋਂ ਅਸੀਂ ਗਏ ਮੌਕੇ ਤੇ ਪਹੁੰਚੇ ਆ ਤੇ ਜਦੋਂ ਹਜੇ ਮੈਂ ਜਾਣਦਿਆਂ ਵਾ ਇਹਦੀ ਤੂਤੂ ਮੈਂ ਉਹਨਾਂ ਨਾਲ ਹੋੰਦੇ ਹੀ ਪਹਿਲਾਂ ਕਿਤੇ ਤੇ ਜਦੋਂ ਮੈਂ ਪਹੁੰਚਾ ਉਹਨਾਂ ਪੈਂਦੇ ਹੀ ਇਹਦੇ ਫੈਰ ਮਾਰਤਾ 12 ਬੋਰ ਦਾ ਰਾਜੂ ਮਾਸਟਰ ਨੇ ਜਦੋਂ ਮੈਂ ਇਹਦੇ ਲਾਗੇ ਪਹੁੰਚਾ ਵਾ ਤੇ ਇਹ ਥਲੇ ਡਿੱਗ ਗਿਆ ਮੈਨੂੰ ਜਾ ਕੇ ਚੁੱਕਿਆ ਗਰਮੀ ਤੇ ਕੀ ਗੱਲ ਵਾ ਠੀਕ ਆ ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ ਜਦੋਂ ਇਹਨੇ ਆਖਿਆ ਮੇਰੇ ਗੋਲੀ ਵੱਜ ਗਈ ਆ ਮੈਂ ਫਿਰ ਉਹਨਾਂ ਵੱਲ ਨੂੰ ਹੋਇਆ ਵਾਂ ਕਿਉਂ ਭਰਾ ਹੀ ਜਦੋਂ ਮੈਂ ਉਹਨਾਂ ਵੱਲ ਹੋਇਆ ਤੇ ਉਹਨਾਂ ਦੇ ਵਿੱਚੋਂ ਕੁਲਵੰਤ ਸਿੰਘ ਨੇ ਆਖਿਆ ਹੁਣ ਇਹਨੂੰ ਵੀ ਮਾਰ ਦੋ ਇਹ ਵੀ ਨਾ ਜਾਵੇ ਫਿਰ ਉਹਨਾਂ ਮੇਰੇ ਵੀ ਉਦੋਂ ਨਾ ਵੀ ਸੱਟਾ ਸੁੱਟਾਂ ਲਾਈਆਂ ਕਾਫੀ ਵੀ ਦੁੱਸਲਗਸ ਹੋ ਗਰ ਮਾਰੇ ਇੱਕ ਆਪਣਾ ਸਿਮਰਜੀਤ ਸਿੰਘ ਹੀ ਤੇ ਤਰਵਨਪ੍ਰੀਤ ਸਿੰਘ ਇਹ ਚਾਰ ਜਾਣੇ ਹੀ ਉਹਦਾ ਨਾਮ ਗਰਮੀਤ ਸਿੰਘ ਹੀ ਉਹ ਚਾਰ ਕਸ ਜਾਣੇ ਹੀ ਹੋ ਗੋਲੀਆਂ ਨਾਲ ਤਿੰਨ ਚਾਰ ਫਾਇਰ ਮਾਰੇ ਹੁੰਨਾ ਤੇ ਪਹਿਲਾਂ ਵੀ ਪਤਾ ਨਹੀਂ ਕੋਈ ਫਾਇਰਫੋਰ ਕਹਿੰਦੇ ਵੀ ਮੈਂ ਸੁਣ ਚਾ ਹੁੰਦਾ ਵੀ ਫਾਇਰਫੋਰ ਕਰਦੇ ਰਹੇ ਵਾ ਤਿਆਰੀ ਕੇ ਬੈਠੇ ਸੀ ਕੋਈ ਸੀਸੀਟੀਵੀ ਤੇ ਵੀਡੀਓ ਨਹੀਂ ਉੱਥੇ ਹੈ ਨਹੀਂ ਕੋਈ ਜਿੱਥੇ ਗੱਲਬਾਤ ਹੋਈ ਆ ਮੋਕੇ ਤੇ ਪੁਲਿਸ ਆਈ ਯਾਰ ਪੁਲਿਸ ਉਹ ਤੋਂ ਬਾਅਦ ਆਈ ਜਦੋਂ ਆਪਾਂ ਹਸਪੀਟਲ ਲੈ ਗਏ ਨਾਲ ਦੇ ਨੂੰ ਹਸਪੀਟਲ ਅੰਮ੍ਰਿਤਪੁਰ ਉਹਨਾਂ ਉੱਥੇ ਜਾ ਕੇ ਉਹਨਾਂ ਪੁੱਛਿਆ ਕਹਿੰਦਾ ਵੀ ਨਹੀਂ ਵੀ ਡੈਥ ਹੋ ਚੁੱਕੀ ਆ ਹੁਣ ਪਰਚਾ ਕਿਹੋਂ ਜਾਣਾ ਦੋਆ ਕਿਸ ਨੂੰ ਅਰੈਸਟ ਵੀ ਕੀਤਾ ਹਾਂ ਹਾਂਜੀ ਇੱਕ ਜਾਨ ਨੂੰ ਕੀਤਾ ਕਲਮੰਤਰ ਸਿੰਘ ਨੂੰ ਤੇ ਬਾਕੀ ਜਿਹੜੇ ਤਿੰਨ ਫਰਾਰ ਵਾ ਉਹ ਮੌਕੇ ਤੋਂ ਉਦੋਂ ਹੀ ਫਰਾਰ ਹੋ ਗਏ ਇੱਕ ਚਲੋ ਕਾਬੂ ਆ ਗਿਆ ਵਾ ਸਾਨੂੰ ਇਹ ਲੱਗਦਾ ਵੀ ਉਹਨਾਂ ਦੇ ਵੀ ਜੇ ਹੈਗੇ ਹੀ ਮਲਟੀਪਲ ਆ ਆਪਣਾ ਸਤਵੀਰ ਸਿੰਘ ਦੇ ਜਿਹੜਾ ਮੇਨ ਵਾ ਮੈਨੂੰ ਸਾਨੂੰ ਇਹ ਵੀ ਕਿਤੇ ਉਹ ਇਹਨਾਂ ਵੇ ਇਸੇ ਚੀਜ਼ ਤੋਂ ਬਾਹਰ ਨੂੰ ਨਿਕਲ ਜਾਈ ਤਾਂ ਆਪਾਂ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਛੇਤੀ ਛੇਤੀ ਕਾਬੂ ਕੀਤਾ ਜਾਵੇ ਆਯਵਿੰਦਰਾ ਐਂਕੀ ਗਲਗਲਤੀ ਹੋਈ ਜੇ ਕੋਈ ਚਾਲੇ ਕਰ ਤੋਂ ਕੋਈ ਗੱਲ ਬਾਤ ਨਹੀਂ ਅਹੀਂ ਤੇ ਸੁੱਤੇ ਘਰੇ ਜਦੋਂ ਫੈਲ ਹੋਏ ਮੈਂ ਇੱਕਦਮ ਮੁੱਠੀ ਮਾਂ ਬਾ ਉੱਠ ਕੇ ਵੇਖਿਆ ਬਾਹਰ ਰੌਲਾ ਪੈਣ ਡਿਆ ਅਹੀਂ ਨੂੰ ਅਮਨ ਨੂੰ ਮਿਠਾਇਆ ਕਿ ਬਾਹਰ ਰੌਲਾ ਪੈਣ ਡਿਆ ਅਮਨ ਭੱਜ ਕੇ ਗਿਆ ਅੱਗੇ ਬੰਦੂਕਾਂ ਲੈ ਕੇ ਖਲੋਤੇ ਤੇ ਗਰਮੀ ਤੇ ਥੱਲੇ ਡਿੱਗਾ ਪਿਆ ਅਹੀਂ ਜਾ ਕੇ ਵੇਖਿਆ ਇਹ ਕਿੰਨੇ ਲੋਕੋ ਹਮਾਰਾ ਕਰਨ ਆਏ ਸੀ ਕਿਉਂ ਕੌਣ ਸੀ ਉਹ ਸਾਰੇ ਘਰਾਂ ਦੇ ਹੀ ਬਾਵਾ ਜਾਣੇ ਸੀ ਉਸ ਟਾਈਮ ਸਾਨੂੰ ਕੋਈ ਪਤਾ ਨਹੀਂ ਲੱਗਾ ਕੌਣ ਕੌਣ ਕੱਤਾ ਵੇਖਿਆ ਇੱਕ ਮਾਸਟਰ ਸੀ ਹੈਪੀ ਸੀ ਹੈਪੀ ਦੇ ਮੁੰਡੇ ਸੀ ਇੱਕ ਧਨਮਨ ਸੀ ਉਹ ਪੁਰਾਣੀ ਰੰਝੇ ਸੀ ਇਹ ਹੀ ਬੋਟਾਂ ਦਾ ਹੀ ਸੀ ਇਹਨਾਂ ਦਾ ਅੱਛਾ ਜੀ ਇੱਕ ਸਿਮਰ ਸੀ ਬਕਸੀਸ ਦਾ ਮੁੰਡਾ ਪਹਿਲਾਂ ਵੀ ਕੋਈ ਝਗੜਾ ਹੋਇਆ ਸੀ ਨਾ ਪਹਿਲਾਂ ਨਹੀਂ ਹੋਇਆ ਫਿਰ ਮੌਕੇ ਤੇ ਪੁਲਿਸ ਪਹੁੰਚ ਗਈ ਰਾਂ ਪੁਲਿਸ ਬਾ ਚਾਈ ਜਦੋਂ ਅਸੀਂ ਇਹਨਾਂ ਨੂੰ ਹਸਪੀਟਲ ਭੇਜਤਾ ਬਾਅਦ ਕਿੰਨੇ ਲੋਕਾਂ ਨੂੰ ਅਰੈਸਟ ਕੀਤਾ ਪੁਲਿਸ ਨੇ ਮੈਕਸੀਮ ਕੀਤਾ ਕੀ ਮਾਲ ਕਰਦੇ ਹੁਣ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹ ਜਿਹੜੀ ਵਾਰਦਾਤ ਜਿਹੜੀ ਆ ਵਾਰਦਾਤ ਕੋਈ ਇਹ ਗਣੀ ਮਿੱਥੀ ਚੀਜ਼ ਆ ਮਰ ਕੇ ਉਹ ਨਹੀਂ ਕਿ ਜਿੱਦਾਂ ਵੀ ਵਾਰਦਾਤ ਹੁੰਦੀ ਆ ਵੀ ਇੱਕ ਦੂਜੇ ਤੋਂ ਜੇ ਕੋਈ ਰੰਜਸ਼ਬਾਦੀ ਹੋਵੇ ਕੋਈ ਗੱਲ ਹੋਵੇ ਇਹ ਤਾਂ ਪੱਕੀ ਪਕਾਈ ਗੱਲ ਆ ਕਿ ਹਾਂ ਆ ਕੰਮ ਕਰਨਾ ਤੇ ਉਹ ਮਰੇ ਮਨ ਕਿ ਕਰ ਜਦੋਂ ਉਹ ਇੱਥੇ ਘਰ ਆਏ ਆ ਤੇ ਘਰ ਉਹ ਮੁੰਡਾ ਆ ਗਰਮੀ ਤੇ ਬਾਹਰ ਫੈਰ ਹੋਏ ਪੰਜਰ ਤੇ ਇਹ ਇਥੋਂ ਨਿਕਲ ਗਿਆ ਵੇਖਣ ਪਈ ਆਪਣਾ ਛੋਟਾ ਡੱਕਦਾ ਰਿਹਾ ਵੀ ਨਾ ਜਾ ਬਾਹਰ ਤੇ ਬਾਹਰ ਜਾ ਕੇ ਵੇਖਣ ਚਲ ਗਿਆ ਮਗਰੇ ਨਿਕਾ ਵੀ ਚਲ ਗਿਆ ਤੇ ਔਰਥੇ ਗਾਵੀ ਜਾ ਕੇ ਥੋੜਾ ਜਾਦੇ ਉਹ ਗਾੜੀ ਉਹ ਚਾਰੇ ਪੰਜੇ ਜਾਨੇ ਖਲੋਤੇ ਸੀ ਉਹਨਾਂ ਨੇ ਸਿੱਧਾ ਹੀ ਫੈਰ ਗਰਮੀ ਦੀ ਇੱਕ ਟਟੋਰ ਦਿੱਤੇ ਦੋ ਉਹ 12 ਬਹੁਤ ਹੀ ਰਫਤ ਸੀ ਉਹਨੇ ਤੇਰੀ ਕਰ ਦਿੱਤਾ ਇਸ ਤਰ੍ਹਾਂ ਗੋਲੀ ਚਲਾਉਣਾ ਔਰ ਇੱਕ ਨੌਜਵਾਨ ਦੀ ਮੌਤ ਹੋ ਜਾਣਾ ਇੱਕ ਪਿੰਡ ਦੇ ਵਿੱਚ دہشت ਵਰਗਾ ਮਾਹੌਲ ਬਣਾਉ ਦੇਖੋ ਜੀ ਕਿ دہشت ਤੇ ਹੈ ਹੀ ਹੈ دہشت ਤੇ ਇੱਕ ਕਿਸੇ ਨੂੰ ਡਾਂਗ ਵੱਜੇ ਉਹਦੀ ਪੈ ਜਾਂਦੀ ਹੈ ਤੇ ਫਿਰ ਗੋਲੀਆਂ ਵੱਜੀਆਂ ਇਹ ਤਾਂ ਮੌਤ ਹੋਈ ਹੈ ਲੱਗਦਾ ਨਹੀਂ ਕਿ ਪਿੰਡ ਦਾ ਮਾਹੌਲ ਵੀ ਇਸ ਨਾਲ ਖਰਾਬ ਹੋ ਜਾਣਾ ਪਿੰਡ ਦਾ ਹੋਣਾ ਹੀ ਆ ਜੀ ਵੇਖੋ ਹੁਣ ਜਿਹੜੇ ਲੋਕ ਨੇ ਉਹਨਾਂ ਨੂੰ ਦੇਖਦਾ ਤਾਂ ਹੈ ਵੀ ਜਿਹੜਾ ਇਹ ਇਹ ਕੰਮ ਹੋਇਆ ਇਹ ਠੀਕ ਨਹੀਂ ਆ ਹਰ ਬੰਦਾ ਹੀ ਇੱਥੇ ਹੁਣ ਘਰ ਵਿੱਚ ਆਇਆ ਵਾ ਸਾਰਿਆਂ ਨੇ ਅਫਸੋਸ ਕਰਨ ਵਾਸਤੇ ਆਏ ਆ ਤੇ ਸਾਰੇ ਇਹੋ ਗੱਲ ਕਹਿੰਦੇ ਆ ਕਿ ਬਹੁਤ ਮਾੜੀ ਕੀਤੀ ਇਹਨਾਂ ਨੇ ਨੌਜਵਾਨ ਮਕੀ ਮੰਗ ਕਰਦੇ ਹੋ ਸੀ ਤੁਨੂੰ ਅਸੀਂ ਤਾਂ ਮੰਗ ਵੀਰ ਜੀ ਇਹ ਕਰਦੇ ਆ ਕਿ ਅਨਸਾਫ ਹੋਣਾ ਚਾਹੀਦਾ ਇਹ ਉਹ ਨਾ ਹੋਵੇ ਕਿ ਆਪਣਾ ਪੁਲਿਸ ਕੋਲੋਂ ਉਹ ਬਾਹਰ ਦੇ ਵੀ ਜੀ ਉਹਨਾਂ ਦੇ ਲੱਗੇ ਪਹਿਲਾਂ ਤੇ ਉਹ ਬਾਹਰ ਨਿਕਲ ਜਾਣ ਤੇ ਪੁਲਿਸ ਪ੍ਰਸ਼ਾਸਨ ਨੂੰ ਤੇ ਉਹ ਬੇਨਤੀ ਕਰਦੇ ਆ ਕਿ ਉਹ ਤਗੜੇ ਹੋ ਕੇ ਫੜ ਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਕਰਨ ਤੇ ਇਹਨਾਂ ਨੂੰ ਜਿਹੜੀ ਬੰਦ ਦੀ ਸਜ਼ਾ ਉਹ ਦਿੱਤੀ ਜਾਵੇ। ਦੇਖੋ ਜੀ ਮਿਤੀ 23 ਚੱਲੀ ਦੀ ਦਰਮਾਨੀ ਰਾਤ ਨੂੰ ਸਾਨੂੰ ਫੋਨ ਆਇਆ ਅਮਨਦੀਪ ਹਸਪਤਾਲ ਤੋਂ ਕਿ ਇੱਕ ਗਰਨੀਸ਼ ਸਿੰਘ ਨਾਮ ਦਾ ਵਿਅਕਤੀ ਆ ਵਾਸੀ ਬੋਪੜਾ ਖਲਾ ਉਹਨੂੰ 12 ਬੁਰ ਦੇ ਛਰੇ ਲੱਗੇ ਆ ਤੇ ਉਸ ਦੀ ਮੌਤ ਹੋ ਗਈ ਹੈ। ਫਿਰ ਅਸੀਂ ਮੌਕੇ ਪਰ ਜਾ ਕੇ ਤੇ ਉਹਨਾਂ ਦੇ ਉਹਦੇ ਬ੍ਰਦਰ ਅਮਨਦੀਪ ਦਾ ਬਿਆਨ ਲਿਖ ਕੇ ਮਕਦਮਾ ਦਰਜ ਕੀਤਾ ਵਾ। ਮਕਦਮਾ ਨੰਬਰ 258/24 302 148 ਆਈਪੀਸੀ ਚਾਰ ਬੰਦਿਆਂ ਦੇ ਖਿਲਾਫ ਦਰਜ ਕੀਤਾ ਜੀ ਸਤਵੀਰ ਸਿੰਘ ਤਨਮਨਜੀਤ ਸਿੰਘ ਸਿਮਰਨਜੀਤ ਸਿੰਘ ਤੇ ਕਲਵੰਤ ਸਿੰਘ ਦੇ ਖਿਲਾਫ ਉਹਨਾਂ ਵਿੱਚੋਂ ਕਲਵੰਤ ਸਿੰਘ ਮੁੱਖ ਦੋਸ਼ੀ ਨੂੰ ਆਪਾਂ ਗ੍ਰਿਫਤਾਰ ਕਰ ਲਿਆ ਵਾ ਤੇ ਬਾਕੀਆਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਸਰ ਝਗੜਾ ਕਿਸ ਗੱਲ ਤੋਂ ਹੋਇਆ ਜੀ ਇਹਨਾਂ ਦਾ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ ਡਿਸਪਿਊਟ ਚੱਲਦਾ ਸੀਗਾ ਉਸੇ ਨੂੰ ਲੈ ਕੇ ਝਗੜਾ ਹੋਇਆ ਜੀ 32 ਸਾਲ ਦੇ ਕਰੀਬ ਹੈ ਜੀ ਤੂ ਇੱਕ ਫਾਇਰ ਵੱਜਾ ਜੀ ਉਹਨੂੰ 12 ਬੋਰ ਦਾ ਛਰੇ ਲੱਗੇ ਨੇ ਕੋਈ 28 29 ਛਰੇ ਲੱਗੇ ਆ ਜੀ ਉਹਦੀ ਛਾਤੀ ਤੇ ਪੇਟ ਵਿੱਚ ਹਾਂਜੀ ਰੈਫਲ ਬਰਾਮਦ ਕਰ ਲਈ